ਕੌਡੀ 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 ਕੌਡੀ।
ਹੈ। ਹੁਣ ਦੇਖਦਾ ਵੀ ਚਾਰ ਜਾਫੇ ਦੇ ਵਿੱਚੋਂ Ekam fatahpuria ਹੈ, Gopi Frandipuria ਹੈ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਇੱਥੇ ਰੱਖ ਮੁਕਾਬਲਾ ਸਖਤ, ਇਹ ਹੱਥ ਜੁੜ ਗਏ ਸ਼ੇਰਾਂ ਦੇ, ਖੜ ਕੇ ਦੇਖੇ ਕੁੱਲ ਜਮਾਨਾ, ਕੱਪ ਉਹੀ ਉਹ ਜਿੱਤਣਗੇ।
ਓ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਆਉਣਾ, ਬੱਲੇ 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 ਬੱਲੇ, ਇਹ ਆ ਨੰਬਰ ਇਤਿਹਾਸ ਬਣ ਗਿਆ ਮੇਰੇ ਮਿੱਤਰੋ, ਆ ਨੰਬਰ ਤੇ
ਮੇਲਾ ਗੂੰਜ ਉੱਠਿਆ ਸਟੇਡੀਅਮ ਗੂੰਜ ਉੱਠਿਆ
ਤੇ ਸੁਖਰਾਜ ਮਿੱਤਰੋ, ਲੋਕਾਂ ਨੇ ਆਪ ਮਹਾਰੇ
ਹੈ। ਤੇ ਫਰੰਦੀਪੁਰ ਦੀ ਟੀਮ ਦੇ ਚਾਰ ਚਾਰੇ ਤਿਆਰ ਬਰ ਤਿਆਰ ਕਿ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾ ਕਰਦੇ ਵਾਰ, ਜਿਹੜਾ ਪਹਿਲਾ ਕਰਦੇ ਵਾਰ, ਰਾਜੇ ਨੇ ਕਬੱਡੀ ਪਾਈ ਹੈ, ਕਹਿੰਦੇ ਵਿੱਚ ਮੈਦਾਨ ਦੇ ਏਕਮਾ ਕੁਝ ਕਰਨਾ ਪੈਣਾ। ਏਕਮ ਚੇਲਾ ਗੁਰੂ ਕਹਿੰਦੇ ਵੀ ਇਕੱਠੇ ਖੇਡਦੇ ਆ। ਇਹ ਗੋਪੀ ਦਾ ਚੇਲਾ ਅੱਜ ਲੁੱਟੂਗਾ ਮੇਲਾ, ਗੋਪੀ ਦਾ ਚੇਲਾ ਏਕਮ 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 ਸਾਹਮਣੇ ਕਬੱਡੀ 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 ਕਬੱਡੀ।
ਏ
ਆਓ ਨੰਬਰ ਏਕਮ ਦਾ ਏਕਮ ਦਾ।
ਨਹੀਂ ਹੋ ਰਹੀ ਲੈ ਵੀ ਦਰਸ਼ਕ
ਆਉਣਗੇ ਖੇਡ ਮੈਦਾਨ ਦੇ ਵਿੱਚ। ਆਓ ਮੈਚ ਕਹਿੰਦੇ ਅੜਿਆ ਹੈ, ਇੱਕ ਕੰਨੀ ਚੇਲੇ ਨੇ ਨੱਪੀ ਹੈ, ਦੂਜੀ ਕੰਨੀ ਕੰਨੀ ਜਿਹੜੀ ਹੈ ਗੁਰੂ ਨੇ ਨੱਪੀ ਹੋਈ ਹੈ। ਇੱਕ ਪਾਸੇ ਗੋਪੀ ਹੈ, ਦੂਜੇ ਪਾਸੇ ਚੇਲਾ ਏਕਮ ਹੈ, ਨਾਲ ਕਹਿੰਦੇ ਵੀ ਜੱਗੂ ਆ। ਕਹਿੰਦੇ ਗੋਪੀ ਦਾ ਚੇਲਾ ਅੱਜ ਲੁੱਟ ਗਿਆ ਮੇਲਾ, ਗੋਪੀ ਦਾ ਚੇਲਾ ਲੁੱਟ ਗਿਆ ਮੇਲਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।